ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਬੀਸੀ ਦੇ ਕਾਰੋਬਾਰੀ ਆਗੂਆਂ ਨੇ ਸੰਸਦ ਮੈਂਬਰਾਂ ਨੂੰ ਪੱਤਰ ਭੇਜ ਕੇ ਅਰਥ ਵਿਵਸਥਾ ਠੀਕ ਕਰਨ ਦੀ ਕੀਤੀ ਮੰਗ। ਸਥਿਤੀ ਠੀਕ ਨਾ ਹੋਣ ਤੇ ਕੈਨੇਡੀਅਨ ਕੈਨੇਡਾ ਛੱਡਣ ਨੂੰ ਹੋ ਸਕਦੇ ਨੇ ਮਜਬੂਰ। ਇਸ ਗਰਮੀਆਂ ਦੇ ਵਿੱਚ ਮੈਟਰੋ ਵੈਨਕੂਵਰ ਗੈਸ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆਉਣ ਦੀ ਉਮੀਦ। ਨਿਯਮਤ ਗੈਸ ਲਈ ਕੀਮਤਾਂ ਲਗਭਗ ਇੱਕ ਪੁਆਇੰਟ ਪੰਜਾਹ ਪ੍ਰਤੀ ਲੀਟਰ ਤੱਕ ਘਟਣ ਦੀ ਸੰਭਾਵਨਾ। ਅਪ੍ਰੈਲ ਦੇ ਵਿੱਚ ਕੈਨੇਡਾ ਦੀ ਮਹਿੰਗਾਈ ਦਰ ਘਟ ਕੇ ਇੱਕ ਪੁਆਇੰਟ ਸੱਤ ਫੀਸਦ ਹੋਈ, ਕਾਰਬਨ ਟੈਕਸ ਹਟਣ ਦਾ ਪ੍ਰਭਾਵ। ਖਬਰਾਂ ਵਿਸਥਾਰ ਦੇ ਨਾਲ। ਪੱਛਮੀ ਕੈਨੇਡਾ ਦੇ ਕਈ ਕਾਰੋਬਾਰੀ ਸਮੂਹ ਜਿਹੜੇ ਨੇ, ਉਹਨਾਂ ਨੇ ਪ੍ਰਧਾਨ ਮੰਤਰੀ ਦੇ ਸਮੇਤ ਹਰੇਕ ਸੰਘੀ ਸੰਸਦ ਮੈਂਬਰ ਨੂੰ ਇੱਕ ਖੁੱਲ੍ਹਾ ਪੱਤਰ ਲਿਖਿਆ ਹੈ। ਇਸ ਤੇ ਬੀਸੀ ਬਿਜ਼ਨਸ ਕੌਂਸਲ ਤੇ ਅਲਬਰਟਾ, ਸਸਕੈਚੁਅਨ ਅਤੇ ਹੋਰ ਜਿਹੜੇ ਨੇ ਮੈਨੀਟੋਬਾ ਦੇ ਵਿੱਚ ਵੀ ਇਸ ਦੇ ਹਮ ਰੁਤਬਾ ਜਿਹੜੇ ਨੇ ਉਹਨਾਂ ਦੇ ਦੁਆਰਾ ਦਸਤਖਤ ਕੀਤੇ ਗਏ ਨੇ। ਸਮੂਹਾਂ ਨੇ ਮੰਗਾਂ ਦੀ ਇੱਕ ਸੂਚੀ ਜਿਹੜੀ ਹੈ ਉਹ ਤਿਆਰ ਕੀਤੀ ਹੈ, ਕਿਉਂਕਿ ਉਹ ਸੰਘੀ ਸਰਕਾਰ ਤੋਂ ਰਾਸ਼ਟਰੀ ਅਰਥ ਵਿਵਸਥਾ ਨੂੰ ਜਿਹੜਾ ਉਹ ਜਲਦੀ ਤੋਂ ਜਲਦੀ ਠੀਕ ਕਰਨ ਦੇ ਲਈ ਨਿਰਾਸ਼ਾ ਜ਼ਾਹਰ ਕਰਦੇ ਨੇ। ਕੌਂਸਲ ਦੇ ਨੀਤੀ ਨਿਰਦੇਸ਼ਕ ਜ਼ੈਰੋ ਯੂਨਿਸ ਨੇ ਕਿਹਾ ਹੈ ਕਿ ਪਿਛਲੇ ਦਹਾਕੇ ਦੌਰਾਨ ਅਸੀਂ ਆਰਥਿਕ ਵਿਕਾਸ ਦੇ ਜਿਹੜੇ ਨੇ ਉਹ ਮਾਮਲੇ ਦੇ ਵਿੱਚ ਮੁਸ਼ਕਿਲ ਦੇ ਨਾਲ ਵਧਿਆ ਤੇ ਆਬਾਦੀ ਦੇ ਹਿਸਾਬ ਦੇ ਨਾਲ ਜਿਹੜਾ ਉਹ ਇੱਥੇ ਐਡਜਸਟ ਕੀਤੇ ਗਏ ਨੇ ਤੇ ਅਗਲੇ ਦਹਾਕੇ ਦੇ ਦੌਰਾਨ ਸਾਡੇ ਕੋਲ ਉੱਨਤ ਅਰਥ ਵਿਵਸਥਾ ਦੇ ਵਿੱਚੋਂ ਸਭ ਤੋਂ ਕਮਜ਼ੋਰ ਆਰਥਿਕ ਪ੍ਰਦਰਸ਼ਨ ਜਿਹੜਾ ਉਹ ਹੋਣ ਦਾ ਅਨੁਮਾਨ ਹੈ। ਮੰਗਾਂ ਦੇ ਵਿੱਚ ਪ੍ਰਸਤਾਵਿਤ ਤੇਲ ਅਤੇ ਗੈਸ ਪ੍ਰੋਜੈਕਟਾਂ ਦੇ ਉੱਤੇ ਨਿਕਾਸ ਸੀਮਾ, ਟੈਕਸ ਮੁਕਾਬਲੇਬਾਜ਼ੀ ਦੇ ਵਿੱਚ ਸੁਧਾਰ ਅਤੇ ਦੇਸ਼ ਦੀ ਰੈਗੂਲੇਟਰੀ ਪ੍ਰਣਾਲੀ ਦੇ ਵਿੱਚ ਸੁਧਾਰ ਸ਼ਾਮਿਲ ਹੈ। ਯੂਨਿਸ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਹਾਲਾਤ ਜਲਦੀ ਨਹੀਂ ਸੁਧਰੇ ਤਾਂ ਇਹ ਜਿਹੜਾ ਰਾਹ ਔਖਾ ਹੋ ਸਕਦਾ ਹੈ, ਯਾਨੀ ਕਿ ਇਹ ਜਿਹੜਾ ਕੈਨੇਡੀਅਨਾਂ ਦੇ ਲਈ ਦੇਸ਼ ਛੱਡਣ ਦਾ ਰਾਹ ਖੋਲ੍ਹ ਦੇਵੇਗਾ ਤੇ ਅਸੀਂ ਪਹਿਲਾਂ ਹੀ ਚੇਤਾਵਨੀ ਦੇ ਸੰਕੇਤ ਦੇਖ ਰਹੇ ਹਾਂ। ਨਿੱਜੀ ਤੌਰ ਦੇ ਉੱਤੇ ਜੇ ਦੇਖਿਆ ਜਾਵੇ ਤਾਂ ਨਿੱਜੀ ਖੇਤਰ ਦਾ ਖੋਖਲਾ ਹੋਣਾ, ਕਮਜ਼ੋਰ ਉਤਪਾਦਕਾ ਉਤਪਾਦਕਤਾ ਅਤੇ ਵਧਦਾ ਹੋਇਆ ਵਿੱਤੀ ਦਬਾਅ ਜਿਹੜਾ ਮਹਿਸੂਸ ਕੀਤਾ ਜਾ ਰਿਹਾ। ਸੋ ਯੂਨਿਸ ਨੇ ਇਹ ਸਮਝਾਇਆ ਹੈ ਕਿ ਸਾਡਾ ਕੋਲ ਸਾਡੇ ਕੋਲ ਜ਼ਿਆਦਾਤਰ ਜੋ ਸਾਰੇ ਨਹੀਂ ਤਾਂ ਸੂਬਿਆਂ ਦੇ ਵਿੱਚ ਇੱਕ ਘਾਟਾ ਹੈ। ਇਸ ਦੇ ਲਈ ਜੇਕਰ ਅਸੀਂ ਉਹੀ ਕਰਦੇ ਰਹਿੰਦੇ ਹਾਂ ਜੋ ਅਸੀਂ ਕਰ ਰਹੇ ਹਾਂ ਤਾਂ ਅਸੀਂ ਅਗਲੀ ਪੀੜ੍ਹੀ ਦੇ ਲਈ ਹੇਠਲੇ ਜਿਹੜੇ ਨੇ ਉਹ ਜੀਵਨ ਪੱਧਰ ਨੂੰ ਬੰਦ ਕਰ ਰਹੇ ਹਾਂ ਤੇ ਲੋਕ ਇਸ ਨੂੰ ਉਦੋਂ ਮਹਿਸੂਸ ਕਰ ਸਕਦੇ ਨੇ ਜਦੋਂ ਉਹ ਕਰਿਆਨੇ ਦੀ ਦੁਕਾਨ ਤੇ ਜਾਂਦੇ ਨੇ, ਜਦੋਂ ਉਹ ਗੈਸ ਸਟੇਸ਼ਨ ਦੇ ਉੱਤੇ ਆਪਣਾ ਟੈਂਕ ਜਿਹੜਾ ਉਹ ਭਰਦੇ ਨੇ, ਜਦੋਂ ਉਹ ਆਪਣਾ ਮੌਰਗੇਜ ਜਾਂ ਕਿਰਾਇਆ ਅਦਾ ਕਰਦੇ ਨੇ। ਦੇਸ਼ ਜਿਹੜਾ ਹੈ, ਦੇਸ਼ ਦੇ ਭਰ ਦੇ ਸੰਸਦ ਮੈਂਬਰ ਜਿਹੜੇ ਨੇ, ਸੰਸਦ ਮੈਂਬਰਾਂ ਨੂੰ ਲਿਖੇ ਪੱਤਰ ਦੇ ਵਿੱਚ ਕਿਹਾ ਗਿਆ ਕਿ ਰੋਜ਼ਗਾਰ ਦੇ ਅੰਕੜੇ ਇਸੇ ਪੈਟਰਨ ਦੀ ਪੁਸ਼ਟੀ ਕਰਦੇ ਨੇ। ਜਨਵਰੀ ਦੋ ਹਜ਼ਾਰ ਉੱਨੀ ਤੋਂ ਜਨਤਕ ਖੇਤਰ ਦੇ ਰੋਜ਼ਗਾਰ ਦੇ ਵਿੱਚ ਤੇਈ ਫੀਸਦ ਦਾ ਜਿਹੜਾ ਉਹ ਵਾਧਾ ਦੇਖਿਆ ਜਾ ਰਿਹਾ ਹੈ, ਉਹ ਵਾਧਾ ਹੋਇਆ ਹੈ ਅਤੇ ਜਦੋਂ ਕਿ ਨਿੱਜੀ ਖੇਤਰ ਦੀਆਂ ਨੌਕਰੀਆਂ ਦੇ ਵਿੱਚ ਸਿਰਫ ਦਸ ਫੀਸਦ ਦਾ ਹੀ ਵਾਧਾ ਹੋਇਆ ਹੈ ਅਤੇ ਸਵੈ ਰੋਜ਼ਗਾਰ ਦੇ ਵਿੱਚ ਇੱਕ ਫੀਸਦ ਦੀ ਜਿਹੜੀ ਹੈ ਉਹ ਗਿਰਾਵਟ ਜਿਹੜੀ ਹੈ ਆਈ ਹੈ। ਤੇ ਯੂਨਿਸ ਇਹ ਵੀ ਕਹਿੰਦੇ ਨੇ ਕਿ ਜੇਕਰ ਕੈਨੇਡਾ ਕਾਰੋਬਾਰ ਕਰਨ ਦੇ ਲਈ ਇੱਕ ਪਸੰਦੀਦਾ ਜਗ੍ਹਾ ਨਹੀਂ ਹੈ, ਤਾਂ ਲੋਕਾਂ ਤੋਂ ਇਲਾਵਾ ਵੱਡੇ ਪ੍ਰੋਜੈਕਟ ਤੇ ਕੰਪਨੀਆਂ ਵੀ ਕਿਤੇ ਹੋਰ ਜਾਣਗੀਆਂ। ਕਮਜ਼ੋਰ ਆਰਥਿਕ ਵਿਕਾਸ ਦਾ ਮਤਲਬ ਹੈ ਘੱਟ ਮੌਕੇ, ਘੱਟ ਨੌਕਰੀਆਂ, ਘੱਟ ਵੇਜਸ ਅਤੇ ਜਨਤਕ ਸਿਹਤ ਸੰਭਾਲ, ਸਿੱਖਿਆ ਤੇ ਬੁਨਿਆਦੀ ਢਾਂਚੇ ਦੇ ਲਈ ਘੱਟ ਪੈਸਾ ਉਪਲਬਧ ਹੋਣਾ। ਸੋ ਸਾਨੂੰ ਇਹ ਯਕੀਨੀ ਬਣਾਉਣ ਦੇ ਲਈ ਇੱਕ ਬਿਹਤਰ ਕੰਮ ਕਰਨਾ ਪਵੇਗਾ ਕਿ ਕੈਨੇਡਾ ਇੱਥੇ ਰਹਿਣ, ਇੱਥੇ ਆਪਣੀ ਜ਼ਿੰਦਗੀ ਬਣਾਉਣ ਤੇ ਆਪਣੇ ਜਿਹੜੇ ਨੇ ਆਪਣੇ ਜਿਹੜੇ ਕਰਜ਼ੇ ਨੇ, ਆਪਣੇ ਜਿਹੜੇ ਕਾਰਜ ਨੇ, ਆਪਣੇ ਕਾਰਜਾਂ ਨੂੰ ਬਣਾਉਣ ਤੇ ਆਧਾਰ ਬਣਾਉਣ ਦੇ ਲਈ ਇੱਕ ਕਾਰੋਬਾਰੀ ਦੇ ਵਜੋਂ ਵਧੇਰੇ ਆਕਰਸ਼ਕ ਹੋਵੇ। ਤੇ ਉਹ ਕਹਿੰਦੇ ਨੇ ਕਿ ਪੱਤਰ ਦੇ ਉੱਤੇ ਦਸਤਖਤ ਕਰਨ ਵਾਲੀਆਂ ਸਾਰੀਆਂ ਕੌਂਸਲਾਂ ਦੇ ਜਿਹੜੇ ਨੇ ਉਹ ਸੀਈਓ ਅਗਲੇ ਹਫਤੇ ਓਟਾਵਾ ਦੇ ਵਿੱਚ ਆਟਵਾ ਦੇ ਵਿੱਚ ਵਿਅਕਤੀਗਤ ਮੀਟਿੰਗਾਂ ਰਾਹੀਂ ਆਪਣਾ ਪੱਖ ਰੱਖਣ ਦੇ ਲਈ ਇਕੱਠੇ ਹੋਣਗੇ। ਸੋ ਯੂਨਿਸ ਨੇ ਕਿਹਾ ਕਿ ਜੇ ਕੁਝ ਨਹੀਂ ਸੁਧਰਦਾ ਤਾਂ ਭਵਿੱਖ ਭਿਆਨਕ ਹੁੰਦਾ ਦਿਖਾਈ ਦਿੰਦਾ, ਤੇ ਉਹਨਾਂ ਨੇ ਵੀ ਕਿਹਾ ਕਿ ਉਮੀਦ ਹੈ ਕਿ ਜਿਹੜੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਡੋਨਲਡ ਟਰੰਪ ਜਲਦੀ ਹੀ ਇੱਕ ਸੌਦਾ ਕਰਨਗੇ ਤੇ ਅਸੀਂ ਉਹਨਾਂ ਟੈਰਿਫਾਂ ਨੂੰ ਵੀ ਜਿਹੜਾ ਉਹ ਮੇਜ਼ ਤੋਂ ਹਟਾ ਸਕਦੇ ਹਾਂ, ਪਰ ਅਸੀਂ ਇਸ ਸਮੇਂ ਜੋ ਕਰ ਸਕਦੇ ਹਾਂ ਉਹ ਇਹ ਯਕੀਨੀ ਬਣਾਉਣਾ ਕਿ ਸਾਡੇ ਦੁਆਰਾ ਪੇਸ਼ ਕੀਤੀਆਂ ਗਈਆਂ ਸਾਰੀਆਂ ਨੀਤੀਆਂ ਵਿਕਾਸ ਦੇ ਲਈ ਜਿਹੜਾ ਉਹ ਅਨੁਕੂਲ ਹੋਣ ਤੇ ਇਹ ਯਕੀਨੀ ਬਣਾਉਣ ਦੇ ਲਈ ਅਨੁਕੂਲ ਹੋਣ ਕਿ ਨਿਵੇਸ਼ਕ ਕੈਨੇਡਾ ਨੂੰ ਨਿਵੇਸ਼ ਦੇ ਲਈ ਇੱਕ ਆਕਰਸ਼ਕ ਸਥਾਨ ਦੇ ਵਜੋਂ ਵੇਖਣ, ਅਤੇ ਜੇਕਰ ਅਸੀਂ ਅਜਿਹਾ ਕਰਦੇ ਹਾਂ ਤਾਂ ਚੀਜ਼ਾਂ ਬਿਹਤਰ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ ਅਤੇ ਚੀ ਅਤੇ ਅਸੀਂ ਪਹਿਲਾਂ ਵੀ ਬਾਹਰੀ ਝਟਕਿਆਂ ਦੇ ਵਿੱਚੋਂ ਜਿਹੜਾ ਉਹ ਲੰਘ ਚੁੱਕੇ ਹਾਂ। ਇਹ ਸਿਰਫ ਇੱਛਾ ਸ਼ਕਤੀ ਦੀ ਹੀ ਗੱਲ ਹੈ ਤੇ ਇਹ ਸਿਰਫ ਅਰਥ ਵਿਵਸਥਾ ਨੂੰ ਤਰਜੀਹ ਦੇਣ ਤੇ ਇਕੱਲੇ ਲੇਜ਼ਰ ਲੇਜ਼ਰ ਫੋਕਸ ਦੇ ਨਾਲ ਹੀ ਕਰਨ ਦੀ ਗੱਲ ਹੈ। ਪਿਛਲੇ ਮਹੀਨੇ ਮਹਿੰਗਾਈ ਦੀ ਸਾਲਾਨਾ ਰਫ਼ਤਾਰ ਘਟਣ ਦੇ ਬਾਵਜੂਦ ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਖਪਤਕਾਰ ਕਰਿਆਨੇ ਦੇ ਸਮਾਨ ਦੇ ਲਈ ਉੱਚ ਲਾਗਤਾਂ ਦਾ ਭੁਗਤਾਨ ਕਰਨਾ ਜਾਰੀ ਰੱਖਦੇ ਨੇ। ਏਜੰਸੀ ਦੀ ਜੇ ਗੱਲ ਕੀਤੀ ਜਾਵੇ ਤਾਂ ਏਜੰਸੀ ਦੀ ਰਿਪੋਰਟ ਦੇ ਅਨੁਸਾਰ ਸਟੋਰਾਂ ਤੋਂ ਖਰੀਦੇ ਗਏ ਭੋਜਨ ਦੀਆਂ ਕੀਮਤਾਂ ਦੇ ਵਿੱਚ ਸਾਲ ਦਰ ਸਾਲ ਦੇ ਆਧਾਰ ਤੇ ਤਿੰਨ ਪੁਆਇੰਟ ਅੱਠ ਫੀਸਦ ਦਾ ਵਾਧਾ ਹੋਇਆ, ਜੋ ਕਿ ਮਾਰਚ ਦੇ ਵਿੱਚ ਤਿੰਨ ਪੁਆਇੰਟ ਦੋ ਫੀਸਦ ਸਾਲਾਨਾ ਵਾਧਾ ਸੀ। ਸੋ ਇਹ ਲਗਾਤਾਰ ਤੀਜਾ ਮਹੀਨਾ ਜਦੋਂ ਕਰਿਆਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਜਿਹੜਾ ਉਹ ਸਮੁੱਚੀ ਮਹਿੰਗਾਈ ਦਰ ਨੂੰ ਪਛਾੜ ਗਿਆ, ਜੋ ਅਪ੍ਰੈਲ ਦੇ ਵਿੱਚ ਇੱਕ ਪੁਆਇੰਟ ਸੱਤ ਫੀਸਦ ਸੀ। ਸਟੈਟਕੈਨ ਦਾ ਕਹਿਣਾ ਹੈ ਕਿ ਸਾਲ ਦਰ ਸਾਲ ਕੀਮਤਾਂ ਦੇ ਵਿੱਚ ਤੇਜ਼ੀ ਲਿਆਉਣ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਉਣ ਵਾਲੀਆਂ ਚੀਜ਼ਾਂ ਵਿੱਚ ਤਾਜ਼ੀਆਂ ਸਬਜ਼ੀਆਂ ਜਿਹੜੀਆਂ ਨੇ ਤਾਜ਼ੀਆਂ ਸਬਜ਼ੀਆਂ ਸ਼ਾਮਲ ਹੈ, ਜਿਨ੍ਹਾਂ ਦੀਆਂ ਕੀਮਤਾਂ ਦੇ ਵਿੱਚ ਤਿੰਨ ਪੁਆਇੰਟ ਸੱਤ ਫੀਸਦ ਵਾਧਾ ਹੋਇਆ ਹੈ। ਤਾਜ਼ੇ ਜਾਂ ਜੰਮੇ ਹੋਏ ਬੀਫ ਦੇ ਵਿੱਚ ਸੋਲਾਂ ਪੁਆਇੰਟ ਦੋ ਫੀਸਦ ਦਾ ਵਾਧਾ ਹੋਇਆ ਤੇ ਕੌਫੀ ਤੇ ਚਾਹ ਦੇ ਵਿੱਚ ਤੇਰਾਂ ਪੁਆਇੰਟ ਚਾਰ ਫੀਸਦ ਵਾਧਾ ਹੋਇਆ ਹੈ। ਕੈਨੇਡਾ ਦੇ ਕੁਝ ਵੱਡੇ ਕਰਿਆਨੇ ਦੇ ਜਿਹੜੇ ਦੁਕਾਨਦਾਰਾਂ ਨੇ ਯੂ ਐਸ ਕੈਨੇਡਾ ਟੈਰਿਫ ਤੋਂ ਵਧੀਆਂ ਲਾਗਤਾਂ ਦੇ ਕਾਰਨ ਕੀਮਤਾਂ ਦੇ ਵਿੱਚ ਵਾਧੇ ਦੀ ਚੇਤਾਵਨੀ ਦਿੱਤੀ ਹੈ। ਲੋਬਲਾ ਤੇ ਕਾਸਟ ਲਿਮਟਿਡ ਦੇ ਜਿਹੜੇ ਮੁੱਖ ਕਾਰਜਕਾਰੀ। ਪਰ ਬੈਂਕ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਕਰਿਆਨੇ ਦੀ ਦੁਕਾਨ ਤੇ ਟੈਰਿਫ ਹਿੱਟ ਉਤਪਾਦਾਂ ਦੀ ਗਿਣਤੀ ਜਲਦੀ ਹੀ ਵੱਧ ਸਕਦੀ ਹੈ, ਕਿਉਂਕਿ ਟੈਰਿਫ ਤੋਂ ਪਹਿਲਾਂ ਹੀ ਵਸਤੂ ਸੂਚੀ ਖਤਮ ਹੋ ਜਾਂਦੀ ਹੈ। ਲੌਬਲੋ ਟੈਰਿਫ ਤੋਂ ਪ੍ਰਭਾਵਿਤ ਉਤਪਾਦਾਂ ਨੂੰ ਪ੍ਰਦਰਸ਼ਿਤ ਕਰਨ ਦੇ ਵਿੱਚ ਹਮਲਾਵਰ ਰਿਹਾ ਹੈ। ਸੋ ਪਿਛਲੇ ਹਫ਼ਤੇ ਇਹ ਗਿਣਤੀ ਇੱਕ ਹਜ਼ਾਰ ਤੋਂ ਜਿਹੜੀ ਹੈ ਉਹ ਵੱਧ ਚੀਜ਼ਾਂ ਤੱਕ ਪਹੁੰਚ ਗਈ ਸੀ, ਪਰ ਬੈਂਕ ਨੇ ਕਿਹਾ ਕਿ ਅਗਲੇ ਹਫ਼ਤੇ ਤੱਕ ਕੁੱਲ ਗਿਣਤੀ ਤਿੰਨ ਹਜ਼ਾਰ ਤੋਂ ਵੱਧ ਹੋ ਜਾਵੇਗੀ ਤੇ ਅਗਲੇ ਦੋ ਮਹੀਨਿਆਂ ਦੇ ਵਿੱਚ ਇਹ ਗਿਣਤੀ ਦੁੱਗਣੀ ਹੋ ਸਕਦੀ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਅਪ੍ਰੈਲ ਦੇ ਵਿੱਚ ਕੈਨੇਡਾ ਦੀ ਮਹਿੰਗਾਈ ਦਰ ਘਟ ਕੇ ਇੱਕ ਪੁਆਇੰਟ ਸੱਤ ਫੀਸਦ ਦਰਜ ਹੋਈ ਅਤੇ ਇਸ ਦਾ ਮੁੱਖ ਜਿਹੜਾ ਕਾਰਨ ਹੈ ਉਹ ਫੈਡਰਲ ਸਰਕਾਰ ਦੇ ਵੱਲੋਂ ਖਪਤਕਾਰ ਕਾਰਬਨ ਟੈਕਸ ਹਟਾਉਣ ਤੋਂ ਬਾਅਦ ਕੀਮਤਾਂ ਦੇ ਵਿੱਚ ਆਈ ਗਿਰਾਵਟ ਹੈ। ਮਾਰਚ ਵਿੱਚ ਮਹਿੰਗਾਈ ਦਰ ਦੋ ਪੁਆਇੰਟ ਤਿੰਨ ਫੀਸਦ ਤੱਕ ਪਹੁੰਚਣ ਤੋਂ ਬਾਅਦ ਇਹ ਗਿਰਾਵਟ ਦਰਜ ਕੀਤੀ ਗਈ ਹੈ। ਡਾਟਾ ਏਜੰਸੀ ਨੇ ਕਿਹਾ ਕਿ ਕੱਚੇ ਤੇਲ ਦੀਆਂ ਘੱਟ ਕੀਮਤਾਂ ਵੀ ਗਿਰਾਵਟ ਦਾ ਇੱਕ ਕਾਰਨ ਰਹੀਆਂ ਨੇ। ਕਾਰਬਨ ਟੈਕਸ ਹਟਣ ਕਰਕੇ ਤੇਲ ਕੀਮਤਾਂ ਦੇ ਵਿੱਚ ਕਮੀ ਦੇ ਬਾਵਜੂਦ ਮਹਿੰਗਾਈ ਅਪ੍ਰੈਲ ਦੇ ਵਿੱਚ ਉੱਪਰ ਵੱਲ ਨੂੰ ਗਈ ਅਤੇ ਬੈਂਕ ਆਫ ਕੈਨੇਡਾ ਵਿਆਜ ਦਰਾਂ ਬਾਰੇ ਫੈਸਲਾ ਜਿਹੜਾ ਉਹ ਲੈਣ ਲੱਗਿਆਂ ਸਮੁੱਚੀ ਤਸਵੀਰ ਨੂੰ ਵੀ ਮੱਦੇਨਜ਼ਰ ਰੱਖਦਾ ਹੈ। ਕੇਂਦਰੀ ਬੈਂਕ ਨੇ ਵਿਆਜ ਦਰਾਂ ਬਾਰੇ ਅਗਲਾ ਫੈਸਲਾ ਚਾਰ ਜੂਨ ਨੂੰ ਲੈਣਾ। ਸਟੈਟਕੈਨ ਨੇ ਕਿਹਾ ਹੈ ਕਿ ਅਪ੍ਰੈਲ ਦੇ ਵਿੱਚ ਗੈਸ ਦੀਆਂ ਕੀਮਤਾਂ ਦੇ ਵਿੱਚ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਅਠਾਰਾਂ ਪੁਆਇੰਟ ਇੱਕ ਫੀਸਦ ਦੀ ਗਿਰਾਵਟ ਆਈ ਹੈ ਤੇ ਇਸੇ ਸਮੇਂ ਦੌਰਾਨ ਕੁਦਰਤੀ ਗੈਸ ਦੀਆਂ ਕੀਮਤਾਂ ਦੇ ਵਿੱਚ ਚੌਦਾਂ ਪੁਆਇੰਟ ਇੱਕ ਫੀਸਦ ਦੀ ਜਿਹੜੀ ਹੈ ਉਹ ਗਿਰਾਵਟ ਆਈ ਹੈ। ਪਿਛਲੇ ਮਹੀਨੇ ਨਾਲੋਂ ਕਾਫੀ ਕਾਫੀ ਜਿਹੜਾ ਵੱਡਾ ਫਰਕ, ਜਿਸ ਦਾ ਮੁੱਖ ਕਾਰਨ ਕਾਰਬਨ ਟੈਕਸ ਖਤਮ ਹੋਣਾ ਹੈ। ਪਰ ਭਾਵੇਂ ਖਪਤਕਾਰਾਂ ਨੂੰ ਗੈਸ ਸਟੇਸ਼ਨਾਂ ਦੇ ਉੱਤੇ ਘੱਟ ਜੇਬ ਜਿਹੜੀ ਹੈ ਉਹ ਢਿੱਲੀ ਕਰਨੀ ਪਈ, ਪਰ ਅਪ੍ਰੈਲ ਦੌਰਾਨ ਗਰੋਸਰੀਆਂ ਜਿਹੜੀਆਂ ਨੇ ਉਹ ਮਹਿੰਗੀਆਂ ਰਹੀਆਂ। ਸਾਲ ਦਰ ਸਾਲ ਪੱਧਰ ਦੇ ਉੱਤੇ ਤਿੰਨ ਪੁਆਇੰਟ ਅੱਠ ਫੀਸਦ ਵਾਧਾ ਦਰਜ ਹੋਇਆ, ਜਦਕਿ ਮਾਰਚ ਦੇ ਵਿੱਚ ਇਹ ਵਾਧਾ ਤਿੰਨ ਪੁਆਇੰਟ ਦੋ ਫੀਸਦ ਜਿਹੜਾ ਉਹ ਸੀ। ਲਗਾਤਾਰ ਤੀਜੇ ਮਹੀਨੇ ਗਰੋਸਰੀ ਮਹਿੰਗਾਈ ਸਮੁੱਚੀ ਮਹਿੰਗਾਈ ਤੋਂ ਵਧੇਰੇ ਦਰਜ ਹੋਈ ਹੈ ਤੇ ਸਭ ਤੋਂ ਜ਼ਿਆਦਾ ਤੇਜ਼ੀ ਤਾਜ਼ੀਆਂ ਸਬਜ਼ੀਆਂ, ਤਾਜ਼ੇ ਤੇ ਫਰੋਜ਼ਨ ਬੀਫ, ਚਾਹ ਅਤੇ ਮਿੱਠੀਆਂ ਚੀਜ਼ਾਂ ਦੇ ਵਿੱਚ ਦਰਜ ਹੋਈ। ਸੋ ਪਿਛਲੇ ਖਾਣੇ ਵੀ ਜਿਹੜੇ ਨੇ ਉਹ ਵਧੇਰੇ ਮਹਿੰਗੇ ਦਰਜ ਹੋਏ। ਇੱਕ ਵਾਰ ਦੇ ਲਈ ਕੈਨੇਡਾ ਦੇ ਸਭ ਤੋਂ ਮਹਿੰਗੇ ਖੇਤਰਾਂ ਦੇ ਵਿੱਚੋਂ ਇੱਕ ਦੇ ਵਿੱਚ ਗੈਸ ਦੀਆਂ ਜਿਹੜੀਆਂ ਕੀਮਤਾਂ ਦੀ ਗੱਲ ਆਉਂਦੀ ਹੈ ਤਾਂ ਅਸਲ ਦੇ ਵਿੱਚ ਇਹ ਕੋਈ ਚੰਗੀ ਖਬਰ ਹੈ। ਪੈਟਰੋਲੀਅਮ ਮਾਹਰ ਇਹ ਕਹਿੰਦੇ ਨੇ ਕਿ ਜੇਕਰ ਸਭ ਕੁਝ ਯੋਜਨਾ ਦੇ ਅਨੁਸਾਰ ਚੱਲਦਾ ਹੈ ਤਾਂ ਨਿਯਮਤ ਗੈਸ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਲਗਭਗ ਡਾਲਰ ਇੱਕ ਪੁਆਇੰਟ ਪੰਜਾਹ ਪ੍ਰਤੀ ਲੀਟਰ ਤੱਕ ਘਟ ਸਕਦੀਆਂ ਨੇ। ਸੋ ਉਹਨਾਂ ਕਿਹਾ ਕਿ ਅਸੀਂ ਜਿਹੜਾ ਉਹ ਅੱਜ ਜਿਹੜਾ ਕੀਮਤਾਂ ਪਿਛਲੇ ਸਾਲ ਦੇ ਨਾਲੋਂ ਲਗਭਗ ਛੱਬੀ ਸੈਂਟ ਜਿਹੜੀਆਂ ਨੇ ਉਹ ਘੱਟ ਦੇਖੀਆਂ ਨੇ। ਸੋ ਇਸ ਲਈ ਇਸ ਨੂੰ ਜਿਹੜਾ ਉਸ ਸੰਦਰਭ ਦੇ ਵਿੱਚ ਰੱਖਣ ਦੇ ਲਈ ਪਿਛਲੇ ਕੁਝ ਸਾਲਾਂ ਦੇ ਮੁਕਾਬਲੇ ਵਧੇਰੇ ਕਫਾਇਤੀ ਸਾਧਨ ਜਿੱਥੇ ਅਸੀਂ ਸੀ, ਜਦੋਂ ਵੈਨਕੂਵਰ ਦੇ ਵਿੱਚ ਗਰਮੀਆਂ ਦੇ ਵਿੱਚ ਜਿਹੜੀਆਂ ਨੇ ਉਹ ਗੈਸ ਦੀਆਂ ਕੀਮਤਾਂ ਆਸਾਨੀ ਨਾਲ ਡਾਲਰ ਦੋ ਪ੍ਰਤੀ ਲੀਟਰ ਤੱਕ ਪਹੁੰਚ ਗਈਆਂ ਨੇ, ਇਸ ਸਾਲ ਸਾਨੂੰ ਇਸ ਤੋਂ ਬਚਣ ਦੇ ਜਿਹੜਾ ਉਹ ਯੋਗ ਹੋਣਾ ਚਾਹੀਦਾ ਹੈ। ਹਾਲਾਂਕਿ ਕਈ ਚੇਤਾਵਨੀਆਂ ਨੇ। ਸੋ ਜਿਹੜੇ ਮਾਹਰ ਨੇ ਉਹਨਾਂ ਦਾ ਇਹ ਕਹਿਣਾ ਕਿ ਪੱਛਮੀ ਤੱਟ ਨੂੰ ਬਾਲਣ ਦੇਣ ਵਾਲੀਆਂ ਅਮਰੀਕੀ ਜਿਹੜੀਆਂ ਨੇ ਅਮਰੀਕੀ ਪੱਛਮੀ ਤੱਟ ਨੂੰ ਬਾਲਣ ਦੇਣ ਵਾਲੀਆਂ ਅਮਰੀਕੀ ਰਿਫਾਈਨਰੀਆਂ ਦੇ ਵਿੱਚ ਹੁਣ ਹੋਰ ਵੱਡੀਆਂ ਖਰਾਬੀਆਂ, ਅੱਗਾਂ ਜਾਂ ਲੰਮੇ ਸਮੇਂ ਤੱਕ ਰੱਖ ਰਖਾਵ ਜਿਹੜਾ ਉਹ ਨਹੀਂ ਹੋ ਸਕਦਾ। ਸੋ ਅਸੀਂ ਇਸ ਵੇਲੇ ਇਹ ਵਿੱਚ ਇਸ ਦੇ ਵਿਚਕਾਰ ਹਾਂ। ਦਰਅਸਲ ਪਿਛਲੇ ਕੁਝ ਹਫ਼ਤਿਆਂ ਤੋਂ ਗੈਸ ਦੀਆਂ ਕੀਮਤਾਂ ਦੇ ਵਿੱਚ ਜਿਹੜਾ ਉਹ ਕਾਫੀ ਵਾਧਾ ਹੋ ਰਿਹਾ, ਕਿਉਂਕਿ ਕੁਝ ਰਿਫਾਈਨਰੀ ਦੇ ਮੁੱਦੇ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਕੈਲੀਫੋਰਨੀਆ ਦੇ ਵਿੱਚ ਰਿਫਾਈਨਰੀ ਦੇ ਵਿੱਚ ਅੱਗ ਲੱਗਣ ਕਾਰਨ ਵੈਨਕੂਵਰ ਦੀ ਔਸਤ ਇੱਕ ਮਹੀਨਾ ਪਹਿਲਾਂ ਨਾਲੋਂ ਇੱਕੀ ਸੈਂਟ ਜਿਹੜੀ ਹੈ ਉਹ ਪ੍ਰਤੀ ਲੀਟਰ ਕੋਸਟ ਵਧੀ ਹੈ। ਜਿਵੇਂ ਜਿਵੇਂ ਇਹ ਮੁੱਦੇ ਜਿਹੜੇ ਨੇ ਹੱਲ ਹੁੰਦੇ ਨੇ ਤੇ ਏਸ਼ੀਆ ਤੋਂ ਵਾਧੂ ਪੈਟਰੋਲ ਆਉਣਾ ਸ਼ੁਰੂ ਹੁੰਦਾ ਹੈ, ਤਾਂ ਪੈਟਰੋਲ ਆਉਣ ਦੇ ਨਾਲ ਇਹ ਸ਼ੁਰੂ ਹੁੰਦਾ ਤਾਂ ਸਾਨੂੰ ਕੁਝ ਰਾਹਤ ਜਿਹੜੀ ਹੈ ਉਹ ਮਿਲਣੀ ਸ਼ੁਰੂ ਹੋ ਜਾਣੀ ਚਾਹੀਦੀ ਹੈ। ਸੋ ਇਹ ਰਾਹਤ ਅਗਲੇ ਕੁਝ ਹਫ਼ਤਿਆਂ ਦੇ ਵਿੱਚ ਮਿਲ ਸਕਦੀ ਹੈ। B C ਵੀ ਗੈਸ ਦੇ ਲਈ ਸੰਯੁਕਤ ਰਾਜ ਅਮਰੀਕਾ ਤੇ ਬਹੁਤ ਜ਼ਿਆਦਾ ਨਿਰਭਰ ਕਰਦਾ ਹੈ। ਕੈਲੀਫੋਰਨੀਆ ਦੇ ਵਿੱਚ ਸ਼ਾਇਦ ਪੱਛਮੀ ਤੱਟ ਤੇ ਕਿਸੇ ਵੀ ਰਾਜ ਦੇ ਨਾਲੋਂ ਜਿਹੜਾ ਉਹ ਸਭ ਤੋਂ ਵੱਧ ਰਿਫਾਈਨਰੀਆਂ ਹਨ। ਇਸ ਵੇਲੇ ਇਹ ਲਗਭਗ ਨੌਂ ਰਿਫਾਈਨਰੀਆਂ ਹਨ ਜੋ ਗੈਸ ਤੇ ਡੀਜ਼ਲ ਪੈਦਾ ਕਰ ਸਕਦੀਆਂ ਨੇ, ਪਰ ਇੱਕ ਇਸ ਸਾਲ ਦੇ ਜਿਹੜਾ ਉਹ ਅੰਤ ਦੇ ਵਿੱਚ ਇੱਥੇ ਬੰਦ ਹੋਣ ਦੀ ਯੋਜਨਾ ਹੈ ਤੇ ਕੈਲੀਫੋਰਨੀਆ ਦੇ ਵਿੱਚ ਇੱਕ ਹੋਰ ਰਿਫਾਈਨਰੀ ਅਗਲੇ ਸਾਲ ਅਪ੍ਰੈਲ ਤੱਕ ਬੰਦ ਹੋਣ ਦੀ ਯੋਜਨਾ ਹੈ। ਇਸ ਲਈ ਜਦੋਂ ਰਿਫਾਈਨਿੰਗ ਜਿਹੜੀ ਹੈ ਉਹ ਸਮਰੱਥਾ ਦੀ ਗੱਲ ਆਉਂਦੀ ਹੈ ਤਾਂ ਅਸੀਂ ਸਹੀ ਰਸਤੇ ਤੇ ਨਹੀਂ ਜਾ ਰਹੇ ਹਾਂ ਤੇ ਇਸ ਦਾ ਸਿੱਧਾ ਪ੍ਰਭਾਵ ਨਾ ਸਿਰਫ ਅਮਰੀਕਾ ਦੇ ਪੱਛਮੀ ਤੱਟ ਤੇ ਸਗੋਂ ਕੈਨੇਡਾ ਦੇ ਪੱਛਮੀ ਤੱਟ ਤੇ ਵੀ ਜਿਹੜਾ ਉਹ ਪੈਂਦਾ ਹੈ। ਮਾਹਰਾਂ ਦੇ ਮੁਤਾਬਕ ਕੁਝ ਹੋਰ ਚੀਜ਼ਾਂ ਹਨ ਜੋ ਸਾਡੇ ਨਿਯੰਤਰਣ ਤੋਂ ਬਾਹਰ ਹਨ, ਜੋ ਗੈਸ ਦੀਆਂ ਕੀਮਤਾਂ ਨੂੰ ਪ੍ਰਭਾਵਿਤ ਕਰਨਗੀਆਂ, ਜਿਸ ਦੇ ਵਿੱਚ ਇਹ ਸ਼ਾਮਲ ਹੈ ਕਿ ਕੀ ਅਮਰੀਕੀ ਜਿਹੜੇ ਨੇ ਉਹ ਰਾਸ਼ਟਰਪਤੀ ਦੇ ਦੁਆਰਾ ਐਲਾਨੇ ਗਏ ਕੋਈ ਨੀਤੀਗਤ ਬਦਲਾਅ ਹਨ, ਵਪਾਰ ਯੁੱਧ ਦੇ ਵਿੱਚ ਬਦਲਾਅ ਹਨ, ਜਾਂ ਕਿ ਘੱਟੋ ਘੱਟ ਦੋ ਸਰਗਰਮ ਯੁੱਧਾਂ ਦੇ ਵਿੱਚ ਜੰਗਬੰਦੀ ਦੇ ਉੱਤੇ ਸਹਿਮਤੀ ਬਣੀ ਹੈ। ਜੇਕਰ ਈਰਾਨ ਦੇ ਨਾਲ ਕੋਈ ਸੰਭਾਵੀ ਪਰਮਾਣੂ ਸਮਝੌਤਾ ਹੁੰਦਾ ਹੈ ਤਾਂ ਇਸ ਗਰਮੀਆਂ ਦੇ ਅੰਤ ਦੇ ਵਿੱਚ ਕੀਮਤਾਂ ਵੀ ਜਿਹੜੀਆਂ ਨੇ ਉਹ ਘਟ ਸਕਦੀਆਂ ਨੇ ਤੇ ਇਹ ਉਹੀ ਚੀਜ਼ ਹੈ ਜਿੱਥੇ ਅਸੀਂ ਸਭ ਤੋਂ ਵਧੀਆ ਦੀ ਉਮੀਦ ਜਿਹੜਾ ਉਹ ਕਰ ਰਹੇ ਹਾਂ। ਤੇ ਜੇਕਰ ਸਭ ਤੋਂ ਵਧੀਆ ਵਿਕਸਿਤ ਹੁੰਦਾ ਤਾਂ ਅਸੀਂ ਗਰਮੀਆਂ ਦੇ ਲਈ ਕੀਮਤਾਂ ਡਾਲਰ ਇੱਕ ਪੁਆਇੰਟ ਪੰਜਾਹ ਪ੍ਰਤੀ ਲੀਟਰ ਦੇ ਨਿਸ਼ਾਨ ਤੋਂ ਹੇਠਾਂ ਦੇਖ ਸਕਦੇ ਹਾਂ। ਸੋ ਉਹਨਾਂ ਦਾ ਅੱਗੇ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਸੰਘੀ ਕਾਰਬਨ ਟੈਕਸ ਨੂੰ ਖਤਮ ਕਰਨਾ ਵੀ ਇਸ ਸਭ ਦੇ ਵਿੱਚ ਭੂਮਿਕਾ ਨਿਭਾ ਰਿਹਾ ਹੈ। ਸੋ ਇੱਕ ਅਜਿਹਾ ਕਦਮ ਹੈ ਜੋ B C ਸਰਕਾਰ ਦੁਆਰਾ ਇੱਕ ਅਪ੍ਰੈਲ ਤੋਂ ਲਾਗੂ ਹੋਵੇਗਾ। ਅਸੀਂ ਅਜੇ ਤੱਕ ਇਸ ਨੂੰ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਉਹ ਰੱਦ ਹੁੰਦਾ ਨਹੀਂ ਦੇਖਿਆ, ਸੋ ਇਸ ਲਈ ਕਾਨੂੰਨ ਬਣਾਉਣ ਦੀ ਲੋੜ ਪਵੇਗੀ। ਪਰ ਹੁਣ ਲਈ ਫੈਡਰਲ ਕਾਰਬਨ ਜਿਹੜਾ ਉਹ ਟੈਕਸ ਦੇ ਉੱਤੇ ਅੰਤ ਦੇ ਨਾਲ ਕੈਨੇਡੀਅਨਾਂ ਨੂੰ ਸਤਾਰਾਂ ਸੈਂਟ ਪ੍ਰਤੀ ਲੀਟਰ ਦੀ ਬਚਤ ਹੋ ਰਹੀ ਹੈ। ਕੈਨੇਡਾ ਪੋਸਟ ਦੇ ਕਰਮਚਾਰੀਆਂ ਨੇ ਸ਼ੁੱਕਰਵਾਰ ਤੇਈ ਮਈ ਨੂੰ ਸਥਾਨਕ ਸਮੇਂ ਦੇ ਅਨੁਸਾਰ ਸਵੇਰੇ ਬਾਰਾਂ ਵਜੇ ਹੜਤਾਲ ਸ਼ੁਰੂ ਕਰਨ ਦਾ ਜਿਹੜਾ ਉਹ ਨੋਟਿਸ ਜਾਰੀ ਕੀਤਾ ਹੈ। ਸੋਮਵਾਰ ਨੂੰ ਕੈਨੇਡਾ ਪੋਸਟ ਨੇ ਕਿਹਾ ਹੈ ਕਿ ਇਸ ਨੂੰ Canadian Union of Postal Workers ਦੁਆਰਾ ਸੂਚਿਤ ਕੀਤਾ ਗਿਆ ਸੀ ਕਿ ਸ਼ਹਿਰੀ ਅਤੇ ਆਰ ਐਸ ਐਮ ਸੀ ਪੇਂਡੂ ਤੇ ਉਪਨਗਰੀ ਮੇਲ ਕਰੀਅਰ ਸੌਦੇਬਾਜ਼ੀ ਇਕਾਈਆਂ ਦੋਵਾਂ ਦੇ ਕਰਮਚਾਰੀਆਂ ਨੇ ਹੜਤਾਲ ਦਾ ਨੋਟਿਸ ਜਾਰੀ ਕੀਤਾ ਹੈ। ਉਦੋਂ ਤੱਕ ਕੰਮਕਾਜ ਆਮ ਵਾਂਗ ਜਾਰੀ ਰਹੇਗਾ। ਪਰ ਕੈਨੇਡਾ ਪੋਸਟ ਨੇ ਚੇਤਾਵਨੀ ਦਿੱਤੀ ਹੈ ਕਿ ਲੇਬਰ ਵਿਘਨ ਲੱਖਾਂ ਕੈਨੇਡੀਅਨਾਂ ਤੇ ਡਾਕ ਸੇਵਾ ਦੇ ਉੱਤੇ ਨਿਰਭਰ ਕਾਰੋਬਾਰਾਂ ਨੂੰ ਪ੍ਰਭਾਵਿਤ ਕਰੇਗਾ। ਸੰਗਠਨ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਜੇਕਰ ਸੀ ਯੂ ਪੀ ਡਬਲਿਊ ਵਾਰੀ ਵਾਰੀ ਹੜਤਾਲ ਗਤੀਵਿਧੀ ਸ਼ੁਰੂ ਕਰਦਾ ਹੈ, ਤਾਂ ਕੈਨੇਡਾ ਪੋਸਟ ਗੱਲਬਾਤ ਕੀਤੇ ਸਮਝੌਤਿਆਂ ਦੇ ਉੱਤੇ ਪਹੁੰਚਣ ਲਈ ਜਿਹੜਾ ਉਹ ਕੰਮ ਕਰਦੇ ਹੋਏ ਪ੍ਰਭਾਵਿਤ ਖੇਤਰਾਂ ਵਿੱਚ ਡਿਲੀਵਰੀ ਜਾਰੀ ਰੱਖਣ ਦਾ ਇਰਾਦਾ ਰੱਖਦੇ ਨੇ। ਨਵੰਬਰ ਅਤੇ ਦਸੰਬਰ ਦੇ ਵਿੱਚ ਪਚਵੰਜਾ ਹਜ਼ਾਰ ਜਿਹੜਾ ਹੈ ਪਚਵੰਜਾ ਹਜ਼ਾਰ ਕਰਮਚਾਰੀਆਂ ਦੇ ਬੱਤੀ ਦਿਨਾਂ ਦੇ ਲਈ ਨੌਕਰੀ ਛੱਡਣ ਤੋਂ ਬਾਅਦ ਛੇ ਮਹੀਨਿਆਂ ਤੋਂ ਘੱਟ ਸਮੇਂ ਦੇ ਵਿੱਚ ਦੂਜੀ ਵਾਰ ਹੜਤਾਲ ਜਾਂ ਜਿਹੜੀ ਹੈ ਤਾਲਾਬੰਦੀ ਡਾਕ ਸੇਵਾ ਠੱਪ ਹੋ ਜਾਵੇਗੀ। ਰਾਸ਼ਟਰੀ ਕਿਰਤ ਵਿਘਨ ਦੀ ਸਥਿਤੀ ਦੇ ਵਿੱਚ ਡਾਕ ਅਤੇ ਪਾਰਸਲ ਡਿਲੀਵਰੀ ਨਹੀਂ ਕੀਤੇ ਜਾਣਗੇ ਤੇ ਕੋਈ ਵੀ ਜਿਹੜੀ ਹੈ ਉਹ ਨਵੀਂ ਵਸਤੂ ਉਦੋਂ ਤੱਕ ਸਵੀਕਾਰ ਨਹੀਂ ਕੀਤੀ ਜਾਵੇਗੀ ਜਦੋਂ ਤੱਕ ਵਿਘਨ ਖਤਮ ਨਹੀਂ ਹੋ ਜਾਂਦਾ। ਕੈਨੇਡਾ ਪੋਸਟ ਨੇ ਕਿਹਾ ਕਿ ਨੈਟਵਰਕ ਦੇ ਵਿੱਚ ਮੌਜੂਦਾ ਕਿਸੇ ਵੀ ਡਾਕ ਅਤੇ ਪਾਰਸਲ ਨੂੰ ਜਿਹੜਾ ਹੈ ਉਹ ਸੁਰੱਖਿਅਤ ਕੀਤਾ ਜਾਵੇਗਾ ਤੇ ਕੰਮ ਮੁੜ ਸ਼ੁਰੂ ਹੋਣ ਤੇ ਡਿਲੀਵਰ ਕੀਤਾ ਜਾਵੇਗਾ। ਕੰਮ ਬੰਦ ਹੋਣ ਦੇ ਨਾਲ ਲੱਖਾਂ ਨਿਵਾਸੀਆਂ ਤੇ ਕਾਰੋਬਾਰੀਆਂ ਨੂੰ ਪ੍ਰਭਾਵਿਤ ਹੋਵੇਗਾ, ਜੋ ਆਮ ਤੌਰ ਦੇ ਉੱਤੇ ਸੇਵਾ ਰਾਹੀਂ ਹਰ ਸਾਲ ਦੋ ਅਰਬ ਤੋਂ ਵੱਧ ਪੱਤਰ ਤੇ ਲਗਭਗ ਤਿੰਨ ਸੌ ਮਿਲੀਅਨ ਪਾਰਸਲ ਪ੍ਰਾਪਤ ਕਰਦੇ ਨੇ। ਹਾਲਾਂਕਿ ਸਮਾਜਿਕ ਆਰਥਿਕ ਚੈੱਕ ਦੀ ਜੇ ਗੱਲ ਕੀਤੀ ਜਾਵੇ ਤਾਂ ਡਿਲੀਵਰੀ ਜਾਰੀ ਰਹੇਗੀ ਤੇ ਵਰਕਰ ਇਹ ਯਕੀਨੀ ਬਣਾਉਣ ਦੇ ਲਈ ਸਹਿਮਤ ਹੋਏ ਨੇ ਕਿ ਡਾਕ ਦੇ ਰਾਹੀਂ ਦਿੱਤੀ ਜਾਣ ਵਾਲੀ ਸਰਕਾਰੀ ਵਿੱਤੀ ਸਹਾਇਤਾ ਬਜ਼ੁਰਗਾਂ ਤੇ ਹੋਰ ਜਿਹੜੇ ਕੈਨੇਡੀਅਨਾਂ ਤੱਕ ਪਹੁੰਚੇਗੀ ਜੋ ਇਸ ਤੇ ਨਿਰਭਰ ਕਰਦੇ ਨੇ। ਮਜ਼ਦੂਰੀ ਰੁਕਾਵਟ ਦੇ ਦੌਰਾਨ ਜੀਵਤ ਜਾਨਵਰਾਂ ਦੀ ਕੋਈ ਵੀ ਸ਼ਿਪਮੈਂਟ ਜਾਰੀ ਜਿਹੜੀ ਹੈ ਉਹ ਰਹੇਗੀ। ਹਾਲਾਂਕਿ ਜਿਹੜਾ ਹੈ ਉਹ ਰੁਕਾਵਟ ਦੇ ਦੌਰਾਨ ਕੋਈ ਨਵੀਂ ਸ਼ਿਪਮੈਂਟ ਸਵੀਕਾਰ ਨਹੀਂ ਕੀਤੀ ਜਾਵੇਗੀ। ਸ਼ੁੱਕਰਵਾਰ ਨੂੰ ਇੱਕ ਉਦਯੋਗਿਕ ਜਾਂਚ ਕਮਿਸ਼ਨ ਦੀ ਇੱਕ ਰਿਪੋਰਟ ਦੇ ਵਿੱਚ ਕੈਨੇਡਾ ਪੋਸਟ ਨੂੰ ਪ੍ਰਭਾਵਸ਼ਾਲੀ ਤੌਰ ਦੇ ਉੱਤੇ ਦਿਵਾਲੀਆ ਕਿਹਾ ਗਿਆ ਹੈ ਤੇ ਕਿਹਾ ਗਿਆ ਕਿ ਵਿਅਕਤੀਗਤ ਪਤਿਆਂ ਦੇ ਲਈ ਰੋਜ਼ਾਨਾ ਘਰ ਘਰ ਪੱਤਰ ਡਾਕ ਡਿਲੀਵਰੀ ਨੂੰ ਪੜਾਅਵਾਰ ਬੰਦ ਕਰ ਦੇਣਾ ਚਾਹੀਦਾ ਹੈ। ਕਮਿਸ਼ਨਰ ਵਿਲੀਅਮ ਕਪਲਾਨ ਨੇ ਇਹ ਕਹਿ ਰਹੇ ਨੇ ਕਿ ਆਪਣੀ ਰਿਪੋਰਟ ਦੇ ਹਿੱਸੇ ਵਜੋਂ ਸੱਤ ਸਿਫਾਰਸ਼ਾਂ ਰੱਖੀਆਂ ਨੇ। ਸੋ ਮੇਰੀਆਂ ਸਿਫਾਰਸ਼ਾਂ ਮੇਰੇ ਇਸ ਸਿੱਟੇ ਦੇ ਉੱਤੇ ਆਧਾਰਿਤ ਹਨ ਕਿ ਕੈਨੇਡਾ ਪੋਸਟ ਨੂੰ ਇੱਕ ਮਹੱਤਵਪੂਰਨ ਰਾਸ਼ਟਰੀ ਸੰਸਥਾ ਦੇ ਵਜੋਂ ਸੁਰੱਖਿਅਤ ਰੱਖਣ ਦਾ ਇਹ ਇੱਕ ਤਰੀਕਾ ਹੈ। ਕਪਲਾਨ ਨੇ ਕਿਹਾ ਕਿ ਕਰਾਊਨ ਕਾਰਪੋਰੇਸ਼ਨ ਦੇ ਚਾਰਟਰ ਦੇ ਵਿੱਚ ਸੋਧ ਕੀਤੀ ਜਾਣੀ ਚਾਹੀਦੀ ਹੈ, ਇਹ ਕਹਿੰਦੇ ਹੋਏ ਕਿ ਅਸੰਭਵ ਪੂਰਾ ਕਰਨ ਵਾਲੇ ਡਿਲੀਵਰੀ ਮਾਪਦੰਡਾਂ ਦੀ ਮੰਗ ਜਾਰੀ ਨਹੀਂ ਰੱਖ ਸਕਦਾ। ਪਰ ਇਹ ਵੀ ਕਿਹਾ ਗਿਆ ਹੈ ਕਿ ਜਦਕਿ ਵਿਅਕਤੀਗਤ ਪਤੇ ਦੀ ਡਿਲੀਵਰੀ ਨੂੰ ਜਿਹੜਾ ਉਹ ਡਿਲੀਵਰੀ ਨੂੰ ਪੜਾਅਵਾਰ ਬੰਦ ਕਰ ਦਿੱਤਾ ਜਾਣਾ ਚਾਹੀਦਾ ਹੈ, ਕਾਰੋਬਾਰਾਂ ਨੂੰ ਅਜੇ ਵੀ ਰੋਜ਼ਾਨਾ ਡਿਲੀਵਰੀ ਪ੍ਰਾਪਤ ਹੋਣੀ ਚਾਹੀਦੀ ਹੈ। ਪਿਛਲੇ ਸਾਲ ਕੈਨੇਡਾ ਪੋਸਟ ਦੀ ਹੜਤਾਲ ਨੇ ਸਰਦੀਆਂ ਦੀਆਂ ਛੁੱਟੀਆਂ ਤੋਂ ਪਹਿਲਾਂ ਪੀਕ ਸ਼ਿਪਿੰਗ ਸੀਜ਼ਨ ਦੌਰਾਨ ਇੱਕ ਮਹੀਨੇ ਤੋਂ ਵੱਧ ਸਮੇਂ ਦੇ ਲਈ ਡਾਕ ਕਾਰਜ ਬੰਦ ਕਰ ਦਿੱਤੇ ਸਨ। ਸੋ ਇੱਕ ਛੋਟੇ ਕਾਰੋਬਾਰੀ ਤੇ ਵਿੱਤ ਕੰਪਨੀ ਮਾਰਚੈਂਟ ਗਰੋਥ ਦੇ ਰੁਕਣ ਦੇ ਨਤੀਜੇ ਦੇ ਵਜੋਂ ਛੋਟੇ ਕਾਰੋਬਾਰਾਂ ਨੂੰ ਜਿਹੜਾ ਉਹ ਅੰਦਾਜ਼ਨ ਡਾਲਰ ਇੱਕ ਪੁਆਇੰਟ ਛੇ ਬਿਲੀਅਨ ਦਾ ਨੁਕਸਾਨ ਹੋਇਆ। ਉਦੋਂ ਤੋਂ ਫੈਡੈਕਸ ਅਤੇ ਪ੍ਰੋਲੇਟਰ ਜਿਹੜੇ ਨੇ ਉਹਨਾਂ ਨੇ ਆਪਣੇ ਭਾੜੇ ਦੀਆਂ ਦਰਾਂ ਦੇ ਵਿੱਚ ਵਾਧਾ ਹੁੰਦਿਆਂ ਦੇਖਿਆ। ਮੈਟਰੋ ਵੈਨਕੂਵਰ ਦੇ ਵਿੱਚ ਹੋਰ ਰਿਹਾਇਸ਼ਾਂ ਦੇ ਲਈ ਜ਼ੋਰ ਖਾਲੀ ਕੌਂਡੋਜ਼ ਦੇ ਵਿੱਚ ਵਾਧੇ ਨੂੰ ਨਹੀਂ ਰੋਕ ਸਕਿਆ ਹੈ।
ਇਹ ਪਿਛਲੇ ਸਾਲ ਦੇ ਮੁਕਾਬਲੇ ਬਾਜ਼ਾਰ ਦੇ ਵਿੱਚ ਇੱਕ ਮਹੱਤਵਪੂਰਨ ਗਿਰਾਵਟ ਹੈ। ਸੋ ਸੈਂਟਰਲ ਇੱਕ ਕ੍ਰੈਡਿਟ ਯੂਨੀਅਨ ਦੇ ਮੁੱਖ ਅਰਥ ਸ਼ਾਸਤਰੀ ਨੇ ਕਿਹਾ ਕਿ ਇਹ ਇੱਕ ਬਹੁਤ ਹੀ ਹੌਲੀ ਬਾਜ਼ਾਰ ਹੈ ਜੋ ਅਸੀਂ ਦੇਖ ਰਹੇ ਹਾਂ ਵਿਆਪਕ ਵਾਤਾਵਰਣ ਦੇ ਨਾਲ। ਸੋ ਜੇ ਗੱਲ ਕੀਤੀ ਜਾਵੇ ਤਾਂ ਜਿਸ ਨੂੰ ਉਹ ਲਗਭਗ ਇੱਕ ਹਾਊਸਿੰਗ ਮਾਰਕੀਟ ਮੰਦੀ ਕਹਿਣਗੇ। ਸੋ ਗ੍ਰੇਟਰ ਵੈਨਕੂਵਰ ਰੀਅਲਟਰਸ ਨੇ ਰਿਪੋਰਟ ਦਿੱਤੀ ਹੈ ਕਿ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਜਿਹੜਾ ਉਹ ਅਪ੍ਰੈਲ ਦੇ ਵਿੱਚ ਕੌਂਡੋ ਦੀ ਵਿਕਰੀ ਲਗਭਗ ਵੀਹ ਫੀਸਦ ਘਟ ਗਈ ਹੈ ਤੇ ਔਸਤ ਵਿਕਰੀ ਕੀਮਤ ਦੇ ਵਿੱਚ ਦੋ ਫੀਸਦ ਤੋਂ ਘੱਟ ਦੀ ਥੋੜ੍ਹੀ ਜਿਹੀ ਗਿਰਾਵਟ ਆਈ ਹੈ। ਇੱਕ ਰੀਅਲ ਐਸਟੇਟ ਏਜੰਟ ਐਲਨ ਡਿਜ਼ੇਨੋਵਾ ਨੇ ਕਿਹਾ ਹੈ ਕਿ ਕੁਝ ਡਿਵੈਲਪਰ ਪੰਦਰਾਂ ਸੌ ਦਰਵਾਜ਼ਿਆਂ ਦੇ ਉੱਤੇ ਬੈਠੇ ਨੇ ਤੇ ਇਸ ਦੇ ਲਈ ਸੜਨ ਦੀ ਦਰ ਬਹੁਤ ਜ਼ਿਆਦਾ ਹੈ ਤੇ ਖਾਲੀ ਕੌਂਡੋਜ਼ ਦੀ ਵੱਡੀ ਗਿਣਤੀ ਉਹਨਾਂ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਦਾ ਕਾਰਨ ਬਣਦੀ ਹੈ। ਸੋ ਘੱਟੋ ਘੱਟ ਜਿਹੜੇ ਨੇ ਇਸ ਦਾ ਘੱਟੋ ਘੱਟ ਅਸਥਾਈ ਤੌਰ ਦੇ ਉੱਤੇ। ਸੋ ਅਰਥ ਸ਼ਾਸਤਰੀ ਜਿਹੜੇ ਨੇ ਉਹਨਾਂ ਨੇ ਸਮਝਾਇਆ ਕਿ ਇਸ ਸਮੇਂ ਬਾਜ਼ਾਰ ਦੇ ਵਿੱਚ ਬਹੁਤ ਸਾਰੇ ਡਿਵੈਲਪਰ ਮਲਕੀਅਤ ਵਾਲੇ ਯੂਨਿਟ ਖਾਲੀ ਬੈਠੇ ਨੇ ਤੇ ਅਸੀਂ ਘੱਟੋ ਘੱਟ ਥੋੜ੍ਹੇ ਸਮੇਂ ਦੇ ਵਿੱਚ ਘਰਾਂ ਦੀਆਂ ਕੀਮਤਾਂ ਦੇ ਵਿੱਚ ਕੁਝ ਹੋਰ ਗਿਰਾਵਟ ਦੇਖਣ ਦੀ ਸੰਭਾਵਨਾ ਰੱਖਦੇ ਹਾਂ, ਜਦੋਂ ਕਿ ਘੱਟ ਕੀਮਤਾਂ ਖਰੀਦਦਾਰਾਂ ਦੇ ਲਈ ਚੰਗੀਆਂ ਲੱਗਦੀਆਂ ਨੇ ਤੇ ਇਹ ਅੰਕੜੇ ਡਿਵੈਲਪਰਾਂ ਦੇ ਲਈ ਇੱਕ ਚੁਣੌਤੀਪੂਰਨ ਦ੍ਰਿਸ਼ਟੀਕੋਣ ਪੇਸ਼ ਕਰਦੇ ਨੇ, ਕਿਉਂਕਿ ਉਹ ਨਵੇਂ ਬਿਲਡਿੰਗ ਜਿਹੜੇ ਨੇ ਉਹ ਪ੍ਰੋਜੈਕਟਾਂ ਤੋਂ ਪਿੱਛੇ ਹਟਦੇ ਨੇ ਤੇ ਇਸ ਦੇ ਨਾਲ ਰੀਅਲ ਐਸਟੇਟ ਉਦਯੋਗ ਦੇ ਵਿੱਚ ਛਾਂਟੀ ਹੋਈ ਹੈ। ਰੀਅਲ ਐਸਟੇਟ ਪੇਸ਼ੇਵਰ ਇਸ ਦਾ ਕਾਰਨ ਹਾਲੀਆ ਸਰਕਾਰੀ ਤਬਦੀਲੀਆਂ ਤੇ ਅਮਰੀਕੀ ਟੈਰਿਫਾਂ ਨੂੰ ਵੀ ਮੰਨਦੇ ਨੇ, ਜਿਨੇ ਨੋਵਾ ਨੇ ਦੱਸਿਆ ਕਿ ਸ਼ਾਇਦ ਸਭ ਤੋਂ ਔਖਾ ਚੱਕਰ ਹੈ ਜਿਸ ਦੇ ਵਿੱਚ ਉਹ ਲੰਘੇ ਨੇ, ਆਰਥਿਕ ਤੌਰ ਤੇ ਇੰਨਾ ਜ਼ਿਆਦਾ ਨਹੀਂ ਤੇ ਇਹ ਸੱਚਮੁੱਚ ਇੱਕ ਅਨਿਸ਼ਚਿਤਤਾ ਹੈ। ਸੋ ਸਰਕਾਰ ਦੇ ਵਿੱਚ ਤਬਦੀਲੀ ਹੁਣ ਸੰਘੀ ਤੌਰ ਦੇ ਉੱਤੇ ਤੇ ਟੈਰਿਫ ਵੀ ਮਦਦ ਨਹੀਂ ਕਰਦਾ। ਦਿਲਚਸਪ ਗੱਲ ਇਹ ਹੈ ਕਿ ਹਾਲਾਂਕਿ ਗਿਰਾਵਟ ਦੇ ਰੁਝਾਨ ਨੇ ਮੈਟਰੋ ਵੈਨਕੂਵਰ ਦੇ ਵਿੱਚ ਰਿਹਾਇਸ਼ ਨੂੰ ਅਜੇ ਤੱਕ ਜਿਹੜਾ ਉਹ ਵਧੇਰੇ ਕਫਾਇਤੀ ਨਹੀਂ ਬਣਾਇਆ ਹੈ। ਸੋ ਐਬੰਡੈਂਟ ਹਾਊਸਿੰਗ ਵੈਨਕੂਵਰ ਤੋਂ ਓਵਨ ਬ੍ਰੈਡੀ ਨੇ ਕਿਹਾ ਹੈ ਕਿ ਵੈਨਕੂਵਰ ਦੇ ਵਿੱਚ ਕਫਾਇਤੀ ਅਜੇ ਵੀ ਦੋ ਹਜ਼ਾਰ ਵੀਹ ਦੇ ਨਾਲੋਂ ਕਿਤੇ ਜ਼ਿਆਦਾ ਮਾੜੀ ਹੈ। ਸੋ ਰਿਹਾਇਸ਼ ਅਜੇ ਵੀ ਬਹੁਤ ਹੀ ਕਫਾਇਤੀ ਜਿਹੜੀ ਹੈ ਹੈ ਪਰ ਵੈਨਕੂਵਰ ਦੇ ਪਰ ਵੈਨਕੂਵਰ ਦੇ ਜਿਹੜੇ ਨੇ ਉਹ ਕਫਾਇਤੀ ਦੋ ਹਜ਼ਾਰ ਵੀਹ ਦੇ ਨਾਲੋਂ ਇਹ ਕਿਤੇ ਜ਼ਿਆਦਾ ਮਾੜੀ ਦੇਖੀ ਜਾ ਰਹੀ ਹੈ। ਵੈਨਕੂਵਰ ਦੀ ਗੱਲ ਕੀਤੀ ਜਾਵੇ ਤਾਂ ਹਜੇ ਵੀ ਮਾਰਕੀਟ ਦੇ ਵੱਲ ਨੂੰ ਰੁਝਾਨ ਹੋਣਾ ਨਹੀਂ ਹੋ ਪਾ ਰਿਹਾ। ਟਰੈਵਲ ਇੰਸ਼ੋਰੈਂਸ ਸਾਡੇ ਲਈ ਕਿੰਨੀ ਕੁ ਜ਼ਰੂਰੀ ਹੈ? ਟਰੈਵਲ ਇੰਸ਼ੋਰੈਂਸ ਜਿਹੜੀ ਹੈ ਉਹ ਕੌਣ ਕਰਵਾ ਸਕਦਾ ਹੈ? ਆਓ ਜਾਣਦੇ ਹਾਂ ਇਸ ਸੰਬੰਧੀ ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਸਿੰਘ ਥਿੰਦ ਕੀ ਜਾਣਕਾਰੀ ਸਾਂਝੀ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਜੋ ਮਾਹੌਲ ਬਣਿਆ ਹੋਇਆ, ਖਾਸ ਕਰਕੇ ਭਾਰਤ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਲੜਾਈ ਵਾਲਾ ਮਾਹੌਲ ਬਣਿਆ ਹੋਇਆ, ਅਜਿਹੇ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਇੰਡੀਆ ਜਾਣਾ ਚਾਹੁੰਦੇ ਨੇ ਆਪਣੇ ਰਿਸ਼ਤੇਦਾਰਾਂ ਦੇ ਕੋਲ, ਪਰ ਉਹਨਾਂ ਦੀਆਂ ਟਿਕਟਾਂ ਦੇ ਉੱਤੇ ਯਾਨੀ ਟਰੈਵਲ ਇੰਸ਼ੋਰੈਂਸ ਦੇ ਉੱਤੇ ਉਹਨਾਂ ਨੂੰ ਕਿੰਨੀ ਕੁ ਕਰਾਉਣੀ ਜ਼ਰੂਰੀ ਹੈ ਜਾਂ ਕੀ ਫਰਕ ਪੈ ਸਕਦਾ, ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਥਿੰਦ ਜੀ ਸਾਡੇ ਨਾਲ ਜੁੜੇ ਹੋਏ ਨੇ। ਪਰਮਿੰਦਰ ਥਿੰਦ ਜੀ, ਇਸ ਵੇਲੇ ਜੋ ਮਾਹੌਲ ਬਣਿਆ ਹੋਇਆ ਇੰਡੀਆ ਦੇ ਵਿੱਚ, ਸੋ ਯਕੀਨਨ ਜਿਹੜੇ ਇੱਥੇ ਲੋਕ ਬੈਠੇ ਨੇ ਉਹਨਾਂ ਨੂੰ ਆਪਣਿਆਂ ਦੀ ਫਿਕਰ ਹੈ, ਉਹ ਜਾਣਾ ਚਾਹੁੰਦੇ ਨੇ ਬੈਕ ਹੋਮ ਜਾ ਕੇ ਉਹਨਾਂ ਦੀ ਖੈਰ ਪਤਾ ਕਰਨਾ ਚਾਹੁੰਦੇ ਨੇ। ਸੋ ਉਹਨਾਂ ਨੇ ਹੁਣ ਜਿਹੜੀ ਟਰੈਵਲ ਇੰਸ਼ੋਰੈਂਸ ਲਈ ਹੋਈ ਹੈ ਉਹਦੇ ਵਾਸਤੇ ਕੁਝ ਅਪਡੇਟ ਹੈ?
ਹਾਂਜੀ, ਪਹਿਲੀ ਗੱਲ ਤਾਂ ਜੇ ਹੁਣ ਕਿਸੇ ਨੂੰ ਜਾਣਾ ਪੈ ਰਿਹਾ, ਮਜਬੂਰੀ ਹੈ, ਆਪਣੀ ਕੈਨੇਡੀਅਨ ਗੌਰਮੈਂਟ ਦੀ ਟਰੈਵਲ ਐਡਵਾਈਜ਼ਰੀ ਆਉਂਦੀ ਹੈ।
ਹੂੰ ਹੂੰ
ਕਿਤੇ ਵੀ ਆਪਾਂ ਕੈਨੇਡੀਅਨ ਟਰੈਵਲ ਕਰਨਾ ਚਾਹੁੰਦੇ ਹਾਂ, ਭਾਵੇਂ ਵਰਕ ਪਰਮਿਟ 'ਤੇ ਪੀ ਆਰ ਅਸੀਂ, ਜਦੋਂ ਅਸੀਂ ਇੱਥੋਂ ਟਰੈਵਲ ਇੰਸ਼ੋਰੈਂਸ ਲੈ ਕੇ ਜਾਂਦੇ ਹਾਂ ਅਤੇ ਸਰਕਾਰ ਦੀ ਸਾਨੂੰ ਇਹ ਐਡਵਾਈਜ਼ਰੀ ਦੇਖਣੀ ਪੈਂਦੀ ਹੈ।
ਹੂੰ ਹੂੰ
ਐਡਵਾਈਜ਼ਰੀ ਦੇ ਵਿੱਚ ਲਿਖਿਆ ਵੀ ਤੁਸੀਂ ਅਵੋਇਡ ਕਰੋ।
ਹੂੰ
ਉਹ ਸੀਰੀਅਸ ਜਦੋਂ ਆਪਾਂ ਅਵੋਇਡ ਲਿਖਿਆ ਹੋਇਆ, ਅਸੀਂ ਫਿਰ ਵੀ ਜਾਂਦੇ ਹਾਂ, ਅਤੇ ਜਿਹੜੀ ਵੀ ਤੁਹਾਡੀ ਟਰੈਵਲ ਪਾਲਿਸੀ ਹੈਗੀ ਉਹ ਬਿਲਕੁਲ ਵੋਇਡ ਹੋ ਜਾਂਦੀ ਹੈ।
ਹੂੰ
ਹੁਣ ਉਹਦਾ ਕਹਿਣ ਦਾ ਭਾਵ ਹੈ ਉੱਥੇ ਕੋਈ ਸਿਕਨੈਸ ਹੋ ਗਈ, ਸੱਟ ਲੱਗ ਗਈ ਜਾਂ ਕੁਛ ਇੰਜਰੀ ਹੋ ਜਾਂਦੀ ਹੈ, ਤਾਂ ਉਦੋਂ ਉਹ ਜਿਹੜੀਆਂ ਪਾਲਿਸੀਆਂ ਵੋਇਡ ਹੋ ਸਕਦੀਆਂ ਨੇ।
ਹੂੰ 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 ਹੂੰ
ਕਈ ਵਾਰੀ ਇਹ ਪਾਲਿਸੀਆਂ ਅਸੀਂ ਲੈਂਦੇ ਹਾਂ, ਜਦੋਂ ਨਾਲ ਅਸੀਂ ਇੱਕ ਹੋਰ ਇੰਸ਼ੋਰੈਂਸ ਲੈ ਲੈਂਦੇ ਹਾਂ, ਟਰਿਪ ਇੰਟਰਪਸ਼ਨ ਅਤੇ ਟਰਿਪ ਕੈਂਸਲੇਸ਼ਨ।
ਹੂੰ ਹੂੰ
ਜਦੋਂ ਤੁਸੀਂ ਟਿਕਟ ਲਈ ਹੋਈ ਸੀ ਜਾਂ ਕਿਸੇ ਦਾ ਪਹਿਲਾਂ ਹੀ ਜਾਣ ਦਾ ਪ੍ਰੋਗਰਾਮ ਬਣਿਆ ਹੋਇਆ ਸੀਗਾ, ਟਰਿਪ ਕੈਂਸਲੇਸ਼ਨ ਅਤੇ ਟਰਿਪ ਇੰਟਰਪਸ਼ਨ ਲਈ ਹੈ, ਉਹਦੇ ਨਾਲ ਵੀ ਜਿੰਨਾ ਵੀ ਰੀਫੰਡ ਤੁਸੀਂ ਜਾਂ ਉੱਥੇ ਹੋਟਲ ਬੁੱਕ ਕਰਾਇਆ ਹੋਇਆ ਸੀਗਾ, ਤੁਹਾਡੀ ਏਅਰਲਾਈਨ ਦੀ ਟਿਕਟਾਂ, ਉਹ ਵੀ ਵਿੱਚ ਕਵਰ ਹੋ ਜਾਂਦੀਆਂ ਨੇ।
ਹੂੰ ਹੂੰ ਹੂੰ
ਜੇ ਨਹੀਂ ਲਿਆ ਹੋਇਆ, ਅਸੀਂ ਸੋਚਦੇ ਹਾਂ ਹੁਣ ਅਸੀਂ ਉਹ ਤੋਂ ਬਾਅਦ ਟਰਿਪ ਇੰਟਰਪਸ਼ਨ ਦੀ ਕਵਰੇਜ ਲੈ ਲਈਏ, ਜਦੋਂ ਐਡਵਾਈਜ਼ਰੀ ਆ ਗਈ ਫਿਰ ਸਾਨੂੰ ਲੈਣ ਦਾ ਸਾਡੇ ਉਹ ਪੈਸੇ ਖਰਾਬ ਜਾਣਗੇ, ਕਿਉਂਕਿ ਇੰਸ਼ੋਰੈਂਸ ਕੰਪਨੀਆਂ ਉਹ ਐਕਸਕਲੂਜਨ 'ਚ ਪਾ ਕੇ ਉਹਨੂੰ ਅਵੋਇਡ ਕਰ ਦਿੰਦੀਆਂ ਨੇ।
ਹੂੰ ਹੂੰ
ਅਤੇ ਇਸ ਕਰਕੇ ਜਿਹੜੇ ਵੀ ਹੁਣ ਟਰੈਵਲ ਦਾ ਸੋਚ ਰਹੇ ਨੇ ਅਵੋਇਡ ਕਰਨ, ਜਾਂ ਜਿਨ੍ਹਾਂ ਨੂੰ ਜਾਣਾ ਹੀ ਪੈਣਾ, ਹੁਣ ਮਜਬੂਰੀ ਹੈ ਤਾਂ ਜਾ ਸਕਦੇ, ਪਰ ਜਿਹੜੀ ਟਰੈਵਲ ਇੰਸ਼ੋਰੈਂਸ ਹੈ ਬਿਲਕੁਲ ਉਹਨਾਂ ਦੀ ਅਵੋਇਡ ਹੋ ਜੂਗੀ ਜੀ।
ਜੀ। ਹੂੰ ਹੂੰ ਹੂੰ, ਠੀਕ ਹੈ। ਅੱਛਾ, ਇਹ ਇੰਸ਼ੋਰੈਂਸ ਜਿਹੜੀ ਹੈ ਕਿ ਬਜਟ ਦੇ ਵਿੱਚ ਹੀ ਆ ਜਾਂਦੀ ਹੈ? ਕਿੰਨੀ ਕੁ ਵੱਧ ਤੋਂ ਵੱਧ ਆਪਾਂ ਜਿਹੜੀ ਇੰਸ਼ੋਰੈਂਸ ਕਰਵਾ ਸਕਦੇ ਹਾਂ ਜਿਨ੍ਹਾਂ ਨੇ ਵੀ ਟਰੈਵਲ ਕਰਨਾ?
ਹਾਂਜੀ, ਜਿਹੜੀ ਟਰੈਵਲ ਇੰਸ਼ੋਰੈਂਸ ਜੇ ਕੈਨੇਡੀਅਨ ਟਰੈਵਲ ਕਰਦੇ ਹਾਂ, ਭਾਵੇਂ ਹੁਣ ਦਸ ਦਿਨਾਂ ਦੀ ਹੋਵੇ, ਪੰਦਰਾਂ ਦਿਨਾਂ ਦੀ ਹੋਵੇ, ਤੀਹ ਦਿਨਾਂ ਦੀ, ਆਪਦੀ ਜ਼ਰੂਰਤਾਂ ਦੇ ਹਿਸਾਬ ਨਾਲ, ਦਿਨਾਂ ਦੇ ਹਿਸਾਬ ਨਾਲ ਕਰਾ ਸਕਦੇ ਹਾਂ।
ਹੂੰ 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 ਹੂੰ
ਅਤੇ ਜਿਹੜੇ ਆਪਾਂ ਟਰਿਪ ਇੰਟਰਪਸ਼ਨ, ਟਰਿਪ ਕੈਂਸਲੇਸ਼ਨ ਹੁੰਦੀ ਹੈ, ਉਹ ਟਰਿਪ ਦੀ ਕਿਸ਼ਤ ਕਿੰਨੀ ਸੀ, ਐਗਜ਼ਾਮਪਲ ਟਿਕਟ ਦੀ ਕਿੰਨੀ ਪ੍ਰਾਈਸ ਸੀਗੀ, ਉਸ ਹਿਸਾਬ ਨਾਲ ਉਹਦਾ ਰੇਟ ਹੁੰਦਾ।
ਹੂੰ ਹੂੰ ਹੂੰ
ਜੇ ਤਿੰਨ ਹਜ਼ਾਰ ਦੀ ਟਿਕਟ ਹੈ, ਅੱਡ ਰੇਟ ਹੈ, ਦੋ ਹਜ਼ਾਰ ਦੀ ਟਿਕਟ ਹੈ, ਜੇ ਕੋਈ ਪੈਕੇਜ ਹੈ ਪੰਜ ਹਜ਼ਾਰ ਦਾ, ਦਸ ਹਜ਼ਾਰ ਦਾ, ਉਸ ਹਿਸਾਬ ਨਾਲ ਉਹਦਾ ਆਪਣੀ ਮੰਥਲੀ ਪ੍ਰੀਮੀਅਮ ਬਣ ਜਾਂਦਾ ਜੀ।
ਹੂੰ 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 ਜੀ, ਠੀਕ ਹੈ। ਅ, ਚਲੋ ਇਹ ਤਾਂ ਹੋ ਗਈ ਟਰੈਵਲ ਇੰਸ਼ੋਰੈਂਸ। ਇਸ ਤੋਂ ਇਲਾਵਾ ਹੋਰ ਨਵੀਆਂ ਕੋਈ ਇੰਸ਼ੋਰੈਂਸ ਦੀ ਗੱਲ ਜੇ ਕਰੀਏ ਤਾਂ ਕੀ ਕੁਛ ਅਪਡੇਟ ਨਵਾਂ ਆ ਰਿਹਾ, ਖਾਸ ਕਰਕੇ ਅ, ਜਿਹੜੇ ਬਿਜ਼ਨਸ ਵਾਲੇ ਆ, ਕਿ ਉਹਨਾਂ ਵਾਸਤੇ ਵੀ ਕੁਝ ਚੇਂਜਸ ਆ ਰਹੇ ਨੇ?
ਹਾਂਜੀ, ਬਿਲਕੁਲ ਚੇਂਜਸ ਨਹੀਂ ਆ ਰਹੇ, ਪਰ ਆਪਣੀ ਕਮਿਊਨਿਟੀ 'ਚ ਬਹੁਤ ਜਿਹੜੇ ਪ੍ਰੋਫੈਸ਼ਨਲ ਨੇ ਜਾਂ ਬਿਜ਼ਨਸ ਪਰਸਨ ਨੇ ਜਿਹੜੇ, ਉਹਨਾਂ ਨੂੰ ਕਾਰਪੋਰੇਟ ਜਿਹੜੀ ਲਾਈਫ ਇੰਸ਼ੋਰੈਂਸ ਹੈ, it's very ਇੱਕ ਇੱਦਾਂ ਦਾ ਟੂਲ ਹੈਗਾ ਵੀ ਬਹੁਤ ਵਧੀਆ ਇੰਪੋਰਟੈਂਟ ਟੂਲ ਹੈ, ਉਹਨਾਂ ਨੂੰ ਉਸ ਚੀਜ਼ 'ਤੇ ਤਵੱਜੋ ਦੇਣੀ ਚਾਹੀਦੀ।
ਹੂੰ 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 ਹੂੰ
ਐਗਜ਼ਾਮਪਲ ਉਹਦਾ ਫਾਇਦਾ ਕੀ ਹੈਗਾ, ਜਿਹੜੀ ਲੈਗੇਸੀ ਬਣਾਈ ਹੋਈ ਹੈ ਬਿਜ਼ਨਸ ਓਨਰ ਨੇ, ਹੁਣ ਜੇ ਐਗਜ਼ਾਮਪਲ ਜਾਂ ਬਿਲਡਿੰਗ ਹੈ ਜਾਂ ਕੋਈ ਬਿਜ਼ਨਸ ਹੈ, ਹੁਣ ਜ਼ੀਰੋ ਡਾਲਰ ਤੋਂ ਹੁਣ ਵਰਥ ਮਿਲੀਅਨ ਡਾਲਰ ਬਿਜ਼ਨਸ ਹੋ ਗਿਆ।
ਹੂੰ ਹੂੰ
ਜਦੋਂ ਬਿਜ਼ਨਸ ਨਾਲ ਲੈਗੇਸੀ ਫੋਰਵਰਡ ਕਰਨੀ, ਉਦੋਂ ਕੈਪੀਟਲ ਗੇਨ ਟ੍ਰਿਗਰ ਹੁੰਦਾ।
ਹੂੰ
ਉਹਦੇ ਵਾਸਤੇ ਸਾਨੂੰ ਕੋਈ ਨਾ ਕੋਈ ਇੰਸ਼ੋਰੈਂਸ ਜਿਹੜੀ ਹੈਗੀ, ਕਿੱਦਾਂ ਦਾ ਟੂਲ ਹੈਗਾ, ਉਹਨਾਂ ਵਾਸਤੇ ਸਹਾਈ ਹੋ ਸਕਦਾ, ਕਿਉਂਕਿ ਜੇ ਰਿਟੇਨਡ ਅਰਨਿੰਗ ਹੈਗੀ ਹੈ ਬਿਜ਼ਨਸ ਦੇ ਵਿੱਚ, ਤਾਂ ਉਹ ਅਸੀਂ ਦੋ ਤਰੀਕੇ ਨਾਲ ਹੀ ਕੱਢ ਸਕਦੇ ਹਾਂ, ਜਾਂ ਸੈਲਰੀ ਦੇ ਨਾਲ ਜਾਂ ਡਿਵੀਡੈਂਡ ਦੇ ਨਾਲ ਸਾਨੂੰ ਟੈਕਸ ਲੱਗਦਾ।
ਹੂੰ ਹੂੰ ਜੀ।
ਪਰ ਜਿਹੜੇ ਉਸ ਨੂੰ ਅਸੀਂ ਕਿਸ ਤਰੀਕੇ ਨਾਲ ਵਧੀਆ ਆਪਾਂ ਟੂਲ ਯੂਟੀਲਾਈਜ਼ ਕਰ ਸਕਦੇ ਹਾਂ, ਟੈਕਸ ਆਪਟੀਮਾਈਜੇਸ਼ਨ ਹੋ ਸਕਦੀ ਹੈ।
ਹੂੰ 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 ਹੂੰ
ਉਹ ਜਿੰਨੇ ਵੀ ਪ੍ਰੋਫੈਸ਼ਨਲ ਨੇ, ਕਿਉਂਕਿ ਜਾਂ ਅਮੀਰ ਬੰਦੇ ਨੂੰ ਉਹਨਾਂ ਨੂੰ ਇੰਸ਼ੋਰੈਂਸ ਦੀ ਲੋੜ ਨਹੀਂ ਹੈਗੀ।
ਹੂੰ ਹੂੰ
ਇੱਕ ਇੰਸ਼ੋਰੈਂਸ ਇੱਕ ਇੱਦਾਂ ਟੂਲ ਹੈਗਾ ਉਹ ਯੂਟਿਲਾਈਜ਼ ਕਰ ਸਕਦੇ ਨੇ, ਸਪੈਸ਼ਲੀ ਜੇ ਉਹਨਾਂ ਨੇ ਲੈਗੇਸੀ ਕਿੱਦਾਂ ਫੋਰਵਰਡ ਕਰਨੀ ਹੈ ਜਾਂ ਬਿਜ਼ਨਸ ਤੋਂ ਰਿਟਾਇਰ ਹੋਣਾ, ਜਾਂ ਦੋ ਪਾਰਟਨਰ ਨੇ ਜਾਂ ਤਿੰਨ ਪਾਰਟਨਰ ਨੇ, ਇੱਕ ਨੇ ਰਿਟਾਇਰ ਹੋਣਾ, ਤਾਂ ਸਾਰੇ ਸ਼ੇਅਰ ਹੋਲਡਰ ਕਿੱਦਾਂ ਪ੍ਰੋਟੈਕਟ ਕਰਨੇ, ਉਹਨਾਂ ਦੀ ਫੈਮਿਲੀ ਨੂੰ ਕਿੱਦਾਂ ਪ੍ਰੋਟੈਕਟ ਕਰਨਾ।
ਜੀ। ਹੂੰ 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 ਹੂੰ
ਸੋ ਇਸੇ ਕਰਕੇ ਜਿਹੜੀ ਕਾਰਪੋਰੇਟ ਲਾਈਫ ਇੰਸ਼ੋਰੈਂਸ ਹੈ, ਉਹ ਬਿਲਕੁਲ ਆਪਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਇੱਕ ਵਧੀਆ ਟੂਲ ਹੈਗਾ।
ਹੂੰ ਹੂੰ
ਥਿੰਕ ਇੰਸ਼ੋਰੈਂਸ ਕੰਟੈਕਟ ਕਰਕੇ ਸਪੈਸ਼ਲੀ ਕਿੱਦਾਂ ਦਾ ਸ਼ੇਅਰ ਹੋਲਡਰ ਸਟਰਕਚਰ ਹੈ, ਅਸੀਂ ਉਹ ਡਿਜ਼ਾਈਨ ਕਰ ਸਕਦੇ ਹਾਂ।
ਜੀ, ਜਿਹੜੇ ਬਿਜ਼ਨਸ ਓਨਰ ਹੈ, ਉਹਨਾਂ ਨੂੰ ਇਸ ਸੰਬੰਧੀ ਅਵੇਅਰਨੈਸ ਹੈ, ਇਸ ਤਰ੍ਹਾਂ ਦੀ ਇੰਸ਼ੋਰੈਂਸ ਸੰਬੰਧੀ?
ਹਾਂਜੀ, ਬਿਲਕੁਲ, ਜਿਹੜੇ ਇੱਦਾਂ ਦੇ ਟੂਲ ਹੁੰਦੇ ਨੇ ਬਿਲਕੁਲ ਅਣਗਹਿਲ, ਕਿਉਂਕਿ business person are very busy in their ਆਪਦੇ ਬਿਜ਼ਨਸ ਦੇ ਵਿੱਚ, ਕਿਉਂਕਿ they very good at what they doing, ਕਿਉਂਕਿ ਇਹ ਚੀਜ਼ਾਂ ਨੇ ਸਪੈਸ਼ਲਾਈਜ਼ ਜਿਹੜੇ ਟੂਲ ਦੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਇਹ ਇੱਥੋਂ ਤੱਕ ਸਿੱਖਣ ਤੱਕ ਵੀ ਮੈਨੂੰ ਹੁਣ ਲਾਸਟ ਚੌਦਾਂ ਸਾਲ ਹੋ ਗਏ।
ਹੂੰ ਬਿਲਕੁਲ। ਹੂੰ
It takes ਟਾਈਮ, ਕਿਉਂਕਿ ਵੈਰੀ ਕੰਪਲੀਕੇਟਡ ਜਿਹੜਾ ਸਿਨੈਰੀਓ ਹੁੰਦਾ, ਕਿਉਂਕਿ ਲਾਇਰ ਇਨਵੋਲਵਡ, ਅਕਾਊਂਟੈਂਟ, ਸਾਰਾ ਕੁਛ ਅਸੀਂ ਦੇਖਣਾ, ਸਟਰਕਚਰ ਕੀ ਹੈਗਾ, ਸ਼ੇਅਰ ਹੋਲਡਰ, ਫਿਰ ਅਸੀਂ ਜਿਹੜਾ ਬਿਜ਼ਨਸ ਓਨਰ ਉਹਦਾ ਗੋਲ ਕੀ ਹੈਗਾ, ਕਰਨਾ ਕੀ ਚਾਹੁੰਦਾ, ਫਿਰ ਉਦੋਂ ਫਿਰ ਅਸੀਂ ਜਿਹੜੀ it's not a very simple thing, but ਜਿੱਦਾਂ ਆਪਾਂ ਗੱਲ ਕਰਦੇ ਹਾਂ, ਪਰ it's a very, ਕਹਿੰਦੇ ਵੀ ਇੱਕ ਇੱਦਾਂ ਦਾ ਟੂਲ ਹੈ ਵੀ ਇਹ ਹਰੇਕ ਨੂੰ ਚਾਹੀਦਾ ਹੀ ਚਾਹੀਦਾ।
ਹੂੰ ਹੂੰ ਜੀ। ਹੂੰ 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 ਹੂੰ
ਜਦੋਂ ਲੋੜ ਪੈਂਦੀ ਉਦੋਂ ਕਹਿੰਦੇ ਸਮ ਟਾਈਮ it's too late.
ਜੀ।
ਇਸ ਕਰਕੇ ਵੀ ਹੁਣ ਐਗਜ਼ਾਮਪਲ ਜੇ ਹੁਣ ਦੇਖੀਏ, ਜੇ ਕਿਸੇ ਨੇ ਹੁਣ ਦਸ ਘਰ ਨੇ, ਇੱਕੋ ਘਰ ਹੀ ਆਪਦਾ ਹੈਗਾ, ਨੌਂ ਘਰਾਂ ਦੇ ਟੈਕਸ ਦੇਣਾ।
ਹੂੰ ਹੂੰ ਜੀ।
ਹੁਣ ਨੌਆਂ ਘਰਾਂ ਦੇ ਟੈਕਸ ਦੇਣਾ, ਉਹ ਪੈਸੇ ਕਿੱਥੋਂ ਆਉਣਗੇ?
ਹੂੰ ਬਿਲਕੁਲ।
ਜਾਂ ਅਸੀਂ ਪਹਿਲਾਂ ਹੀ ਕੋਈ ਉਹ ਸਿਸਟਮ ਸੈਟਅਪ ਕੀਤਾ ਹੋਇਆ, ਇਨ ਬਿਟਵੀਨ ਸਾਡੇ ਕੋਲ ਕੈਸ਼ ਫਲੋ ਵੀ ਹੈਗਾ, ਅਸੀਂ ਆਪਦੇ ਬਿਜ਼ਨਸ ਵਾਸਤੇ ਯੂਜ਼ ਵੀ ਕਰ ਸਕਦੇ ਹਾਂ, ਭਾਵੇਂ ਲੈਂਡ ਲੈਣੀ ਹੈ, ਭਾਵੇਂ ਟਰੱਕਰ ਟਰੱਕ ਬਾਏ ਕਰਨਾ, ਕੋਈ ਵੀ ਇਕਵਿਪਮੈਂਟ ਬਾਏ ਕਰਨਾ, ਭਾਵੇਂ ਡੈਂਟਿਸਟ ਆ, ਉਹਨਾਂ ਨੇ ਕੋਈ ਇਕਵਿਪਮੈਂਟ ਬਾਏ ਬਾਏ ਕਰਨਾ, ਇਹ ਚੀਜ਼ਾਂ ਉਦੋਂ ਸਾਰਾ ਕੁਛ ਹੋ ਸਕਦੀਆਂ, ਪਰ ਸਹੀ ਤਰੀਕੇ ਨਾਲ ਡਿਜ਼ਾਈਨ ਕੀਤੀਆਂ ਹੋਈਆਂ।
ਹੂੰ ਹੂੰ ਜੀ। ਹੂੰ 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 ਜੀ।
ਇਸੇ ਕਰਕੇ ਕਹਿੰਦੇ ਵੀ ਇੰਸ਼ੋਰੈਂਸ ਹੈ, ਇੱਕ ਜਾਂ ਦੋ ਵਾਰ ਸਹੀ ਮੌਕੇ ਮਿਲਦੇ ਨੇ, ਅਤੇ ਉਹ ਹੈ ਵੀ ਜ਼ਰੂਰ ਜਿਹੜਾ ਫਾਈਨੈਂਸ਼ੀਅਲੀ ਜਿਹਨਾਂ ਤੁਸੀਂ ਜਿਹਨਾਂ ਨੂੰ ਨੌਲੇਜ ਹੈਗੀ, ਜਿਹੜੇ ਇਸ ਚੀਜ਼ 'ਤੇ ਫੀਲਡ 'ਤੇ ਕੰਮ ਕਰਦੇ ਨੇ, ਇਸ ਕੰਮ 'ਚ ਪਕੜ ਹੈਗੀ ਇਸ ਬਿਜ਼ਨਸ ਬਾਰੇ, ਅਤੇ ਬਿਲਕੁਲ ਤੁਸੀਂ ਉਹਨਾਂ ਨਾਲ ਕੰਟੈਕਟ ਕਰੋ ਜਾਂ ਥਿੰਕ ਇੰਸ਼ੋਰੈਂਸ ਨੂੰ।
ਹੂੰ ਹੂੰ ਜੀ। ਹੂੰ ਜੀ। ਜੀ, thank you so much Parminder ji.
Thank you ਜੀ।
ਸੋ ਟਰੈਵਲ ਜਿਨ੍ਹਾਂ ਨੇ ਕਰਨਾ ਹੈ ਤੇ ਖਾਸ ਕਰਕੇ ਜਿਹੜੇ ਬਿਜ਼ਨਸ ਵਾਲੇ ਨੇ, ਜੋ ਉਹਨਾਂ ਨੂੰ ਹੋਰ ਵੀ ਕੋਈ ਸਵਾਲ ਚਾਹੀਦਾ ਉਹਨਾਂ ਦੀ ਇੰਸ਼ੋਰੈਂਸ ਦੇ ਸੰਬੰਧੀ, ਤਾਂ ਉਹ ਥਿੰਕ ਇੰਸ਼ੋਰੈਂਸ ਦੇ ਨਾਲ ਕੰਟੈਕਟ ਕਰ ਸਕਦੇ ਨੇ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੇ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।